ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਿਡਾਰੀ ਵੀਰਾਂ ਨੂੰ ਬਈ ਬੇਨਤੀ ਹੈ, ਜਿਹੜੇ ਇੱਕ ਪਿੰਡ ਵਾਲੇ ਤੇ ਕਲੱਬ ਵਾਲੇ ਆ, ਕੱਲ ਆਪਾਂ ਕਰੋੜਾਂ ਦਾ ਮੇਲਾ ਜਮਾਂ ਮਿੱਟੀ ਕਰਦੇ ਆ ਸਿਰਫ ਪੰਜ ਸੱਤ ਮਿੰਟ ਦੇ ਅੰਦਰ ਅੰਦਰ, ਹਨਾ? ਤੇ ਵੀਰ ਬਣ ਕੇ ਯਾਰ, ਕਬੱਡੀ ਦੀ ਇੰਨੀ ਕਾਹਤੋਂ ਬਦਕਿਸਮਤੀ ਕਰ ਰਹੇ, ਖਰਾਬ ਕਰ ਰਹੇ ਆ? ਇੰਨੀ ਉੱਪਰ ਪਹੁੰਚੀ ਵੀ ਯਾਰ, ਸਾਹ ਕਿਹੜੇ ਦੇਸ਼ 'ਚ ਮੈਚ ਨਹੀਂ ਹੋ ਰਹੇ, ਕਿਹੜੇ ਵਰਲਡ ਲੈਵਲ ਤੇ ਕਬੱਡੀ ਦਾ ਮੈਚ ਨਹੀਂ ਹੋ ਰਹੇ, ਤੁਸੀਂ ਆਪਣੇ ਪੰਜਾਬ ਦੇ ਵਿੱਚ ਗੰਦ ਲਾ ਕੇ ਪਾਣੇ ਯਾਰ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਇਸ ਚੀਜ਼ ਤੇ ਪਰਹੇਜ਼ ਰੱਖਿਓ ਕਿ ਸਾਨੂੰ ਕੋਈ ਸਖਤ ਐਕਸ਼ਨ ਨਾ ਲੈਣਾ ਲੱਗੇ। ਫਿਰ ਕੱਲ੍ਹ ਨੂੰ ਪਲੇਅਰ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੋਈ ਹੈ, ਸਾਨੂੰ ਧੱਕੇ ਮਾਰੇ, ਫਲਾਣਾ ਕਰਿਆ ਨਾ। ਤੇ ਇੱਕ ਵੀਰ ਬਣ ਕੇ, ਸਾਡੇ ਪਿਛਲੇ ਸਾਲ ਵਾਲੇ ਰੂਲ ਨੇ, ਬੰਦਾ ਕੋਈ ਵੀ ਫਾਲਤੂ ਅੰਦਰ ਨਹੀਂ ਐਂਟਰ ਹੋਊਗਾ। ਪਾਣੀ ਵਾਲਾ ਵੀ ਸਾਡਾ ਬਾਹਰ ਲਾਈਨ ਤੇ ਬੈਠੂਗਾ, ਕਮੇਟੀ ਵਾਲੇ ਵੀ ਸਾਡੇ ਬਾਹਰ ਖੜਨਗੇ। ਤੇ ਬਾਹਰ ਅੰਦਰ ਵਾਲਾ ਕੋਈ ਕਹੇ ਮੈਨੂੰ ਥ੍ਰੈਟ ਹੈ, ਕੋਈ ਕੁਛ ਹੈ, ਤਾਂ ਜ਼ਿੰਮੇਦਾਰ ਅਸੀਂ ਹੈ। ਜੋ ਵੀ ਗਰਾਊਂਡ 'ਚ ਕਿਸੇ ਨੂੰ ਕਿੰਤੂ ਪਰੰਤੂ ਦੀ ਜ਼ਿੰਮੇਦਾਰ ਅਸੀਂ ਹੈ। ਪਰ ਆਪਣੇ ਜਿਹੜੇ ਚੇਲੇ ਚਾਪਟੇ ਉਹ ਬਾਹਰ ਰੱਖਿਓ। ਇੱਕ ਬੰਦੇ ਨਾਲ ਪੰਜ ਪੰਜ ਚੇਲੇ ਚਾਪਟੇ ਹੁੰਦੇ ਆ, ਫਿਰ ਅਸੀਂ ਸਾਡਾ ਬਾਹਰ ਕਬੱਡੀ ਦਾ ਲਾ ਖਰਾਬ ਹੁੰਦਾ ਮਾਹੌਲ। ਵਾਹਿਗੁਰੂ ਜੀ ਕਾ ਖਾਲਸਾ।